ਦੁਨੀਆ ਦੇ ਰੁਸਤਮ ਮੱਲ ਅੱਜ ਬੱਧੂਪੁਰ ਦੀ ਧਰਤੀ ਤੇ ਪੁੱਜਿਆ। ਨਿੱਕਿਆ ਨਦੌਰ ਵਾਲਿਆ, ਜਰਾ ਇੱਧਰ ਨੂੰ ਆ ਜਾ ਨੌਜਵਾਨ, ਨਿੱਕੇ ਆ ਜਰਾ। ਲੈ ਵੀ ਦਰਸ਼ਕ ਵੀਰੋ, ਜਿਹੜਾ ਮੁੰਡਾ ਆ ਮੇਰੇ ਵੱਲ ਨੂੰ ਤੁਰਿਆ ਆ ਰਿਹਾ ਹੈ, ਇਹ ਤਰਨ ਤਾਰਨ ਡਿਸਟ੍ਰਿਕਟ ਦੇ ਨਦੌਰ ਪਿੰਡ ਦਾ ਮੇਰੇ ਵੀਰੋ, ਪੱਟੀ ਸ਼ਹਿਰ ਦੇ ਲਾਗੇ ਨਿੱਕਾ ਨਦੌਰ ਪਿੰਡ ਵਾਲਾ। ਇਹ ਮੁੰਡੇ ਨੂੰ 3 ਸਾਲ ਕਬੱਡੀ ਖੇਡਦਿਆਂ ਨੂੰ ਹੋਇਆ ਹੈ। ਇਹਦਾ 3 ਸਾਲਾਂ ਦੇ ਵਿੱਚ ਕੋਈ ਵੀ ਸਨਮਾਨ ਨਹੀਂ ਹੋਇਆ ਹੈ ਤੇ 3 ਸਾਲਾਂ ਵਿੱਚ ਨੌਜਵਾਨ ਨੇ 14 ਮੋਟਰਸਾਈਕਲ ਜਿੱਤੇ। 2025 ਦਾ ਸੀਜ਼ਨ ਇਹ ਮੁੰਡਾ ਬੇ ਆਫ ਪਲੈਂਟੀ the team ਦੇ ਲਈ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਲਈ ਖੇਡਿਆ। 700 ਤੋਂ ਪਲੱਸ ਕਬੱਡੀਆਂ ਪਾ ਕੇ ਨੌਜਵਾਨ ਨੇ 2025 ਦੇ ਮੇਜਰ ਲੀਗ ਫੈਡਰੇਸ਼ਨ ਦਾ ਬੈਸਟ ਬਣਨ ਦਾ ਮਾਣ ਹਾਸਲ ਕੀਤਾ ਹੈ। ਵੱਡੇ ਮਾਣ ਵਾਲੀ ਗੱਲ ਹੈ ਕਿ 2025 ਦਾ ਪੰਜਾਬ ਦੀ ਧਰਤੀ ਦਾ ਪੂਰੇ ਸੀਜ਼ਨ ਦਾ ਬੈਸਟ ਬਣਿਆ ਹੈ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ। ਤੇ ਨਾਲ ਹੀ 27 ਜੂਨ ਨੂੰ ਆਹ ਮੁੰਡਾ ਯੂਰਪ ਦਾ ਜਹਾਜ਼ ਚੜ੍ਹਿਆ ਹੈ ਔਰ ਯੂਰਪ ਦੀ ਧਰਤੀ ਤੇ ਰਾਇਲ ਕਿੰਗ ਕਬੱਡੀ ਕਲੱਬ ਬੈਲਜੀਅਮ ਦੀ ਟੀਮ ਦੇ ਲਈ ਖੇਡਿਆ ਨੌਜਵਾਨ। 14 ਟੂਰਨਾਮੈਂਟ ਜਿਹੜੇ ਬੈਲਜੀਅਮ ਦੀ ਧਰਤੀ ਤੇ ਹੋਏ ਹੈ ਔਰ ਆਹ ਮੁੰਡੇ ਨੇ ਆਪਣੀ ਟੀਮ ਦੇ ਵੱਲੋਂ ਖੇਡਦਿਆਂ ਹੋਇਆਂ 13 ਟੂਰਨਾਮੈਂਟ ਖੇਡ ਕੇ 512 ਕਬੱਡੀਆਂ ਪਾ ਕੇ 471 ਨੰਬਰ ਲੈ ਕੇ ਯੂਰਪ ਦੇ ਸੀਜ਼ਨ ਦਾ 2025 ਦਾ ਬੈਸਟ ਰੇਡਰ ਰਿਹਾ। ਜ਼ੋਰਦਾਰ ਤਾੜੀਆਂ ਮਾਰ ਦਿਓ ਨਿੱਕੇ ਨਦੌਰ ਦੇ ਲਈ ਮੇਰੇ ਵੀਰੋ। ਅੱਜ ਉਹ ਵੱਡਾ ਮੱਲ ਤੁਹਾਡੇ ਪਿੰਡ ਆਇਆ ਹੈ। ਆਹ ਸ਼ਰਨਾ ਡੱਗੋ ਰਮਾਣੇ ਵਾਲਾ ਹੈ, ਹਰ ਮੁਲਕ ਲਈ ਵੱਡੇ ਰਿਕਾਰਡ ਬੋਲਦੇ ਆ। ਇਹ ਮੁੰਡੇ ਨੇ 855 ਨਵਾਂ ਟਰੈਕਟਰ ਵੀ ਜਿੱਤਿਆ। ਫਰੀਦਕੋਟੀਏ ਸ਼ਰਨੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਵੱਡੇ ਮੱਲ ਪੁੱਜਿਆ ਭਾਨਾ ਮੇਰੇ ਵੀਰੋ, ਇਧਰ ਜੱਸਾ ਭਾਨੇ ਵਾਲਾ। ਇਹ ਮੁੰਡਾ ਸਾਡੇ ਨਾਲ ਆਸਟ੍ਰੇਲੀਆ ਦੀ ਧਰਤੀ ਤੇ ਖੇਡਿਆ ਔਰ ਆਸਟ੍ਰੇਲੀਆ ਵਿੱਚ ਆਹ ਮੁੰਡੇ ਨੇ ਪੂਰੀ ਬੱਲੇ ਬੱਲੇ ਕਰਵਾਈ ਹੈ। ਭਾਨੇ ਵਾਲਾ ਜੱਸਾ ਵੀ ਅੱਜ ਸਾਡੇ ਦਰਮਿਆਨ ਪੁੱਜਾ ਹੈ, ਇਹਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਆਹ ਜੋਧਾ ਸੰਗੋਦਲੇ ਵਾਲਾ, ਇੱਕ ਵੱਡੇ ਮਾਣ ਵਾਲੀ ਗੱਲ ਹੈ, ਜਿੱਥੇ ਵੱਡਾ ਜਾਫੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡਾ ਨਾਂ। ਇਹ ਮੁੰਡਾ ਪਿੰਡ ਦਾ ਸਰਪੰਚ ਵੀ ਬਣਿਆ, ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਕਬੱਡੀ ਦਾ ਜੋਧਾ ਸੰਗੋਦਲੇ ਵਾਲਾ ਪਿੰਡ ਦਾ ਕਬੱਡੀ ਦਾ ਸਰਪੰਚ ਬਣਿਆ, ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ ਹੈ।
ਦੋਵੇਂ ਟੀਮਾਂ ਲਾਈਨ ਅਪ ਹੋ ਜਾਣ, ਮੇਰੀ ਬੇਨਤੀ ਹੈ।
ਬੰਦਾ ਖੇਡ ਲੈਂਦਾ ਹੈ, ਕਈ ਐਸੇ ਪਲੇਅਰ ਵੀ ਹੁੰਦੇ ਆ ਵੀ ਟੌਪ ਦੀ ਖੇਡ ਖੇਡਣ ਦੇ ਬਾਵਜੂਦ ਵੀ ਉਹਨਾਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਆਪਾਂ ਬਹੁਤ ਤਕੜੇ ਆ, ਬਹੁਤ ਤਕੜਾ ਖੇਡ ਲੈਂਦੇ ਆ, ਖੇਡ ਰਹੇ ਆ, ਤੇ ਜੇ ਟੋਰਾਂਟੋ ਦੇ ਕੱਪ ਦੇ ਬੈਸਟ ਬਣਦੀ ਏ, ਉਦੋਂ ਕੋਈ ਵੱਡੀ ਗੱਲ ਨਹੀਂ ਮੇਰੇ ਵੀਰੋ। ਕੋਈ ਕੋਈ ਭਾਗਾਂ ਵਾਲਾ ਖਿਡਾਰੀ ਹੈ, ਕਿਉਂਕਿ ਸਾਲ 'ਚ ਇੱਕ ਵਾਰ ਆਉਂਦਾ ਟੋਰਾਂਟੋ ਦਾ ਵਰਲਡ ਕੱਪ, ਜਿਹੜਾ ਕਬੱਡੀ ਦਾ ਸਭ ਤੋਂ ਵੱਡਾ ਕੱਪ ਮੰਨਿਆ ਗਿਆ ਹੈ। ਆ ਬੁਲਟ, ਹਰਮਨ ਸਿੰਘ ਬੁਲਟ ਖੀਰਾਂ ਵਾਲੀਆ, ਉੱਚੇ ਵੇਟ ਵਾਲਾ। ਵੱਡੇ ਮਾਣ ਵਾਲੀ ਗੱਲ ਹੈ ਕਿ ਟੋਰਾਂਟੋ ਦੇ 32ਵੇਂ ਵਰਲਡ ਕੱਪ ਦਾ ਬੈਸਟ ਰੇਡਰ ਬਣਿਆ ਮੇਰੇ ਵੀਰੋ। ਬਹੁਤ ਮਾਣ ਵਾਲੀ ਗੱਲ, ਜ਼ੋਰਦਾਰ ਤਾੜੀਆਂ ਮਾਰ ਦਿਓ। ਬੁਲਟ ਆਇਆ ਹੈ, ਬੁਲਟ ਜਿੱਥੇ ਵੀ ਖੇਡਦਾ ਸੀ ਮੇਰੇ ਵੀਰੋ, ਹੁਣ ਤੱਕ ਇਹ ਜਦੋਂ ਅਸੀਂ ਬੋਲਣਾ ਵੀ ਆ ਹਰਮਨ ਬੁਲਟ ਹੈ ਖੀਰਾਂ ਵਾਲੀਆ, ਅਸੀਂ ਸਿੱਧਾ ਬੋਲ ਦੇਣਾ ਇਹਦਾ ਇਹਦੇ ਦਾਦਾ ਜੀ ਨਾਲ ਮੇਰੇ ਵੀਰੋ ਜਿਵੇਂ ਕਹਿ ਦਈਏ ਨਾ ਪੰਜਾਬੀ ਚ ਰੱਬ ਜਿੱਡਾ ਪਿਆਰ ਸੀਗਾ। ਇਹਨੇ ਕਹਿਣਾ ਸਾਨੂੰ ਵੀ, ਸੰਧੂ ਅੱਜ ਭੁੱਲ ਗਏ ਹੋ ਤੁਸੀਂ, ਬੋਲਿਆ ਨਹੀਂ ਕਿ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਬੱਡੀ ਪਾ ਰਿਹਾ ਹੈ। ਦਾਦਾ ਜੀ ਪਿਛਲੇ ਦਿਨੀਂ ਅਕਾਲ ਚਲਾਣਾ ਛੱਡ ਕਰ ਗਏ ਹੈ, ਇਹ ਦੁਨੀਆ ਨੂੰ ਛੱਡ ਗਏ ਹੈ। ਬਹੁਤ ਵੱਡਾ ਘਾਟਾ ਮਹਿਸੂਸ ਕੀਤਾ ਹਰਮਨ ਬੁਲਟ ਨੇ ਆਪਣੇ ਦਾਦਾ ਜੀ ਦਾ। ਇਹ ਬਿਰਲੇ ਇਨਸਾਨ ਹੁੰਦਾ ਜਿਹੜੇ ਆਪਣੇ ਬਜ਼ੁਰਗਾਂ ਨੂੰ ਰੱਬ ਤੋਂ ਵੱਧ ਕੇ ਚਾਹੁੰਦੇ ਆ। ਬੁਲਟ, ਹੌਸਲਾ ਰੱਖੀਂ, ਤੇਰੇ ਦਾਦਾ ਜੀ ਗਏ ਹੈ, ਪਰ ਸਮੁੱਚਾ ਕਬੱਡੀ ਜਗਤ ਹਮੇਸ਼ਾ ਤੇਰੇ ਨਾਲ ਹੈ। ਤੂੰ ਬਹੁਤ ਮਿਹਨਤ ਕੀਤੀ ਹੈ, ਤੂੰ ਬਹੁਤ ਟੌਪ ਦਾ ਖੇਡਦਾ ਹੈ। ਸਾਡੀਆਂ ਇਹੀ ਦੁਆਵਾਂ ਕਿ ਤੂੰ ਲੰਮਾ ਸਮਾਂ ਕਬੱਡੀ 'ਚ ਛਾਇਆ ਰਵੇਂ ਤੇ ਲੋਕ ਦਿਲਾਂ ਤੇ ਰਾਜ ਕਰੇ। ਸਾਡੀਆਂ ਇਹੀ ਦੁਆਵਾਂ ਹੈ। ਬਹੁਤ ਬਹੁਤ ਧੰਨਵਾਦ ਹਰਮਨ ਸਿਆਂ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ।
ਤੇ ਜ਼ੋਰਦਾਰ ਤਾੜੀ ਮਾਰ ਦਿਓ ਬੁਲਟ ਦੇ ਨਾਂ ਤੇ, ਖੀਰਾਂ ਵਾਲੀ ਦੀ ਧਰਤੀ ਦਾ। ਸਾਹਮਣੇ ਵੇਖਾਂਗੇ।
ਦੁਨੀਆ ਦੇ ਰੁਸਤਮ ਮੱਲ ਅੱਜ ਬੱਧੂਪੁਰ ਦੀ ਧਰਤੀ ਤੇ ਪੁੱਜਿਆ। ਨਿੱਕਿਆ ਨਦੌਰ ਵਾਲਿਆ, ਜਰਾ ਇੱਧਰ ਨੂੰ ਆ ਜਾ ਨੌਜਵਾਨ, ਨਿੱਕੇ ਆ ਜਰਾ। ਲੈ ਵੀ ਦਰਸ਼ਕ ਵੀਰੋ, ਜਿਹੜਾ ਮੁੰਡਾ ਆ ਮੇਰੇ ਵੱਲ ਨੂੰ ਤੁਰਿਆ ਆ ਰਿਹਾ ਹੈ, ਇਹ ਤਰਨ ਤਾਰਨ ਡਿਸਟ੍ਰਿਕਟ ਦੇ ਨਦੌਰ ਪਿੰਡ ਦਾ ਮੇਰੇ ਵੀਰੋ, ਪੱਟੀ ਸ਼ਹਿਰ ਦੇ ਲਾਗੇ ਨਿੱਕਾ ਨਦੌਰ ਪਿੰਡ ਵਾਲਾ। ਇਹ ਮੁੰਡੇ ਨੂੰ 3 ਸਾਲ ਕਬੱਡੀ ਖੇਡਦੇ ਨੂੰ ਹੋਇਆ ਹੈ। ਇਹਦਾ 3 ਸਾਲਾਂ ਦੇ ਵਿੱਚ ਕੋਈ ਵੀ ਸਨਮਾਨ ਨਹੀਂ ਹੋਇਆ ਹੈ ਤੇ 3 ਸਾਲਾਂ ਵਿੱਚ ਨੌਜਵਾਨ ਨੇ 14 ਮੋਟਰਸਾਈਕਲ ਜਿੱਤੇ। 2025 ਦਾ ਸੀਜ਼ਨ ਇਹ ਮੁੰਡਾ ਬੇ ਆਫ ਪਲੈਂਟੀ ਦੀ ਟੀਮ ਦੇ ਲਈ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਲਈ ਖੇਡਿਆ। 700 ਤੋਂ ਪਲੱਸ ਕਬੱਡੀਆਂ ਪਾ ਕੇ ਨੌਜਵਾਨ ਨੇ 2025 ਦੇ ਮੇਜਰ ਲੀਗ ਫੈਡਰੇਸ਼ਨ ਦਾ ਬੈਸਟ ਬਣਨ ਦਾ ਮਾਣ ਹਾਸਲ ਕੀਤਾ ਹੈ। ਵੱਡੇ ਮਾਣ ਵਾਲੀ ਗੱਲ ਹੈ ਕਿ 2025 ਦਾ ਪੰਜਾਬ ਦੀ ਧਰਤੀ ਦਾ ਪੂਰੇ ਸੀਜ਼ਨ ਦਾ ਬੈਸਟ ਬਣਿਆ ਹੈ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ। ਤੇ ਨਾਲ ਹੀ 27 ਜੂਨ ਨੂੰ ਆਹ ਮੁੰਡਾ ਯੂਰਪ ਦਾ ਜਹਾਜ਼ ਚੜ੍ਹਿਆ ਹੈ ਔਰ ਯੂਰਪ ਦੀ ਧਰਤੀ ਤੇ ਰਾਇਲ ਕਿੰਗ ਕਬੱਡੀ ਕਲੱਬ ਬੈਲਜੀਅਮ ਦੀ ਟੀਮ ਦੇ ਲਈ ਖੇਡਿਆ ਨੌਜਵਾਨ। 14 ਟੂਰਨਾਮੈਂਟ ਜਿਹੜੇ ਬੈਲਜੀਅਮ ਦੀ ਧਰਤੀ ਤੇ ਹੋਏ ਹੈ ਔਰ ਆਹ ਮੁੰਡੇ ਨੇ ਆਪਣੀ ਟੀਮ ਦੇ ਵੱਲੋਂ ਖੇਡਦਿਆਂ ਹੋਇਆਂ 13 ਟੂਰਨਾਮੈਂਟ ਖੇਡ ਕੇ 512 ਕਬੱਡੀਆਂ ਪਾ ਕੇ 471 ਨੰਬਰ ਲੈ ਕੇ ਯੂਰਪ ਦੇ ਸੀਜ਼ਨ ਦਾ 2025 ਦਾ ਬੈਸਟ ਰੇਡਰ ਰਿਹਾ। ਜ਼ੋਰਦਾਰ ਤਾੜੀਆਂ ਮਾਰ ਦਿਓ ਨਿੱਕੇ ਨਦੌਰ ਦੇ ਲਈ ਮੇਰੇ ਵੀਰੋ। ਅੱਜ ਉਹ ਵੱਡਾ ਮੱਲ ਤੁਹਾਡੇ ਪਿੰਡ ਆਇਆ ਹੈ। ਆਹ ਸ਼ਰਨਾ ਡੱਗੋ ਰਮਾਣੇ ਵਾਲਾ ਹੈ। ਹਰ ਮੁਲਕ ਲਈ ਵੱਡੇ ਰਿਕਾਰਡ ਬੋਲਦੇ ਆ। ਇਹ ਮੁੰਡੇ ਨੇ 855 ਨਵਾਂ ਟਰੈਕਟਰ ਵੀ ਜਿੱਤਿਆ। ਫਰੀਦਕੋਟੀਏ ਸ਼ਰਨੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਵੱਡੇ ਮੱਲ ਪੁੱਜਿਆ ਭਾਨਾ ਮੇਰੇ ਵੀਰੋ, ਇਧਰ ਜੱਸਾ ਭਾਨੇ ਵਾਲਾ। ਇਹ ਮੁੰਡਾ ਸਾਡੇ ਨਾਲ ਆਸਟ੍ਰੇਲੀਆ ਦੀ ਧਰਤੀ ਤੇ ਖੇਡਿਆ ਔਰ ਆਸਟ੍ਰੇਲੀਆ ਵਿੱਚ ਆਹ ਮੁੰਡੇ ਨੇ ਪੂਰੀ ਬੱਲੇ ਬੱਲੇ ਕਰਵਾਈ ਹੈ। ਭਾਨੇ ਵਾਲਾ ਜੱਸਾ ਵੀ ਅੱਜ ਸਾਡੇ ਦਰਮਿਆਨ ਪੁੱਜਾ ਹੈ, ਇਹਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਆ ਜੋਧਾ ਸੰਗੋਦਲੇ ਵਾਲਾ, ਇੱਕ ਵੱਡੇ ਮਾਣ ਵਾਲੀ ਗੱਲ ਹੈ, ਜਿੱਥੇ ਵੱਡਾ ਜਾਫੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਵੱਡਾ ਨਾਂ। ਇਹ ਮੁੰਡਾ ਪਿੰਡ ਦਾ ਸਰਪੰਚ ਵੀ ਬਣਿਆ, ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਕਬੱਡੀ ਦਾ ਯੋਧਾ ਸੰਗੋਦਲੇ ਵਾਲਾ ਪਿੰਡ ਦਾ ਕਬੱਡੀ ਦਾ ਸਰਪੰਚ ਬਣਿਆ, ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ ਹੈ।
ਦੋਵੇਂ ਟੀਮਾਂ ਲਾਈਨ ਅਪ ਹੋ ਜਾਣ, ਮੇਰੀ ਬੇਨਤੀ ਹੈ।
ਬੰਦਾ ਖੇਡ ਲੈਂਦਾ ਹੈ, ਕਈ ਐਸੇ ਪਲੇਅਰ ਵੀ ਹੁੰਦੇ ਆ ਵੀ ਟੌਪ ਦੀ ਖੇਡ ਖੇਡਣ ਦੇ ਬਾਵਜੂਦ ਵੀ ਉਹਨਾਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਆਪਾਂ ਬਹੁਤ ਤਕੜੇ ਆ, ਬਹੁਤ ਤਕੜਾ ਖੇਡ ਲੈਂਦੇ ਆ, ਖੇਡ ਰਹੇ ਆ, ਤੇ ਜੇ ਟੋਰਾਂਟੋ ਦੇ ਕੱਪ ਦੇ ਬੈਸਟ ਬਣਦੀ ਏ, ਉਦੋਂ ਕੋਈ ਵੱਡੀ ਗੱਲ ਨਹੀਂ ਮੇਰੇ ਵੀਰੋ। ਕੋਈ ਕੋਈ ਭਾਗਾਂ ਵਾਲਾ ਖਿਡਾਰੀ ਹੈ, ਕਿਉਂਕਿ ਸਾਲ 'ਚ ਇੱਕ ਵਾਰ ਆਉਂਦਾ ਟੋਰਾਂਟੋ ਦਾ ਵਰਲਡ ਕੱਪ, ਜਿਹੜਾ ਕਬੱਡੀ ਦਾ ਸਭ ਤੋਂ ਵੱਡਾ ਕੱਪ ਮੰਨਿਆ ਗਿਆ ਹੈ। ਆ ਬੁਲਟ, ਹਰਮਨ ਸਿੰਘ ਬੁਲਟ ਖੀਰਾਂ ਵਾਲੀਆ, ਉੱਚੇ ਵੇਟ ਵਾਲਾ, ਵੱਡੇ ਮਾਣ ਵਾਲੀ ਗੱਲ ਹੈ ਕਿ ਟੋਰਾਂਟੋ ਦੇ 32ਵੇਂ ਵਰਲਡ ਕੱਪ ਦਾ ਬੈਸਟ ਰੇਡਰ ਬਣਿਆ ਮੇਰੇ ਵੀਰੋ। ਬਹੁਤ ਮਾਣ ਵਾਲੀ ਗੱਲ, ਜ਼ੋਰਦਾਰ ਤਾੜੀਆਂ ਮਾਰ ਦਿਓ। ਬੁਲਟ ਆਇਆ, ਬੁਲਟ ਜਿੱਥੇ ਵੀ ਖੇਡਦਾ ਸੀ ਮੇਰੇ ਵੀਰੋ, ਹੁਣ ਤੱਕ ਇਹ ਜਦੋਂ ਅਸੀਂ ਬੋਲਣਾ ਵੀ ਆ ਹਰਮਨ ਬੁਲਟ ਹੈ ਖੀਰਾਂ ਵਾਲੀਆ, ਅਸੀਂ ਸਿੱਧਾ ਬੋਲ ਦੇਣਾ ਇਹਦਾ ਇਹਦੇ ਦਾਦਾ ਜੀ ਨਾਲ ਮੇਰੇ ਵੀਰੋ ਜਿਵੇਂ ਕਹਿ ਦਈਏ ਨਾ ਪੰਜਾਬੀ ਚ ਰੱਬ ਜਿੱਡਾ ਪਿਆਰ ਸੀਗਾ। ਇਹਨੇ ਕਹਿਣਾ ਸਾਨੂੰ ਵੀ, ਸੰਧੂ ਅੱਜ ਭੁੱਲ ਗਏ ਹੋ ਤੁਸੀਂ, ਬੋਲਿਆ ਨਹੀਂ ਕਿ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਬੱਡੀ ਪਾ ਰਿਹਾ ਹੈ। ਦਾਦਾ ਜੀ ਪਿਛਲੇ ਦਿਨੀਂ ਅਕਾਲ ਚਲਾਣਾ ਛੱਡ ਕਰ ਗਏ ਹੈ, ਇਹ ਦੁਨੀਆ ਨੂੰ ਛੱਡ ਗਏ ਹੈ। ਬਹੁਤ ਵੱਡਾ ਘਾਟਾ ਮਹਿਸੂਸ ਕੀਤਾ ਹਰਮਨ ਬੁਲਟ ਨੇ ਆਪਣੇ ਦਾਦਾ ਜੀ ਦਾ। ਇਹ ਬਿਰਲੇ ਇਨਸਾਨ ਹੁੰਦਾ ਜਿਹੜੇ ਆਪਣੇ ਬਜ਼ੁਰਗਾਂ ਨੂੰ ਰੱਬ ਤੋਂ ਵੱਧ ਕੇ ਚਾਹੁੰਦੇ ਆ। ਬੁਲਟ, ਹੌਸਲਾ ਰੱਖੀਂ, ਤੇਰੇ ਦਾਦਾ ਜੀ ਗਏ ਐ, ਪਰ ਸਮੁੱਚਾ ਕਬੱਡੀ ਜਗਤ ਹਮੇਸ਼ਾ ਤੇਰੇ ਨਾਲ ਹੈ। ਤੂੰ ਬਹੁਤ ਮਿਹਨਤ ਕੀਤੀ ਹੈ, ਤੂੰ ਬਹੁਤ ਟੌਪ ਦਾ ਖੇਡਦਾ ਹੈ। ਸਾਡੀਆਂ ਇਹੀ ਦੁਆਵਾਂ ਕਿ ਤੂੰ ਲੰਮਾ ਸਮਾਂ ਕਬੱਡੀ 'ਚ ਛਾਇਆ ਰਵੇਂ ਤੇ ਲੋਕ ਦਿਲਾਂ ਤੇ ਰਾਜ ਕਰੇ। ਸਾਡੀਆਂ ਇਹੀ ਦੁਆਵਾਂ ਹੈ। ਬਹੁਤ ਬਹੁਤ ਧੰਨਵਾਦ ਹਰਮਨ ਸਿਆਂ, ਜਿਉਂਦਾ ਵਸਦਾ ਰਹਿ, ਜਿਉਂਦਾ ਵਸਦਾ ਰਹਿ।
ਤੇ ਜ਼ੋਰਦਾਰ ਤਾੜੀ ਮਾਰ ਦਿਓ ਬੁਲਟ ਦੇ ਨਾਂ ਤੇ, ਖੀਰਾਂ ਵਾਲੀ ਦੀ ਧਰਤੀ ਦਾ। ਸਾਹਮਣੇ ਵੇਖਾਂਗੇ।